ਜਿਵੇਂ ਕਿ ਪਤਾ Pstet ਦਾ ਰਿਜ਼ਲਟ ਆ ਚੁੱਕਿਆ, ਬਹੁਤ ਸਾਰੇ ਸਟੂਡੈਂਟਾਂ ਨੂੰ Pstet ਦਾ ਰਿਜ਼ਲਟ ਦੇਖਣ 'ਚ ਮੁਸ਼ਕਲ ਆ ਰਹੀ ਹੈ। ਵੱਖ-ਵੱਖ ਜਿਹੜੀਆਂ ਜਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ, ਉਹਦਾ ਹਰ ਇੱਕ ਦਾ ਸੋਲੂਸ਼ਨ ਤੁਹਾਨੂੰ ਦੱਸਣ ਜਾ ਰਹੇ ਹੈਗੇ ਆ। ਇੱਕ ਵਾਰੀ ਤੁਸੀਂ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਵੀ ਲਾਈਕ ਕਰ ਲਓ ਤੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਜੇਕਰ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ in future Master Cadre SST, Master Cadre Punjabi ਦੀ ਧਮਾਕੇਦਾਰ ਤਿਆਰੀ ਆਪਣੇ ਚੈਨਲ ਤੇ ਫ੍ਰੀ ਕਲਾਸਾਂ ਰਾਹੀਂ ਚੱਲੂਗੀ। ਜੇਕਰ ਥਿਉਰੀ ਕਰਨਾ ਚਾਹੁੰਦੇ ਹੋ ਤਾਂ ਪੇਡ ਕਲਾਸਾਂ ਰਾਹੀਂ ਤੁਹਾਨੂੰ ਆਫਰ ਦਿੱਤਾ ਜਾ ਰਿਹਾ ਅੱਜ ਤੋਂ ਲੈ ਕੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤਾਂ ਤੁਸੀਂ ਆਪਣੇ ਪੇਡ ਕੋਰਸ ਵੀ ਜੁਆਇਨ ਕਰਦੇ ਹੋ ਥਿਉਰੀ ਵਾਲੇ, ਠੀਕ ਹੈ। YouTube ਤੇ MCQ ਕਲਾਸਾਂ ਫ੍ਰੀ ਚੱਲਣਗੀਆਂ SST master cadre ਦੀਆਂ ਤੇ ਪੰਜਾਬੀ ਮਾਸਟਰ ਕੇਡਰ ਦੀਆਂ। ਹੁਣ ਜਿਹੜੀ ਤੁਹਾਨੂੰ ਮੈਂ ਇੱਕ ਇੱਕ ਗੱਲ ਦੱਸਦਾ ਵੀ ਲਾਈਵ ਤੁਹਾਨੂੰ ਦੱਸ ਰਿਹਾ ਵੀ ਕਿਵੇਂ ਤੁਸੀਂ ਆਪਣਾ ਪਾਸਵਰਡ ਚੇਂਜ ਕਰ ਸਕਦੇ ਹੋ, ਭਾਵ ਜੇ ਪਾਸਵਰਡ ਭੁੱਲ ਗਏ ਤਾਂ ਤੁਸੀਂ ਆਪਣਾ ਨਵਾਂ ਪਾਸਵਰਡ ਬਣਾ ਸਕਦੇ ਹੋ। ਤੁਹਾਡਾ ਰਿਜ਼ਲਟ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਡਾ ਰਿਜ਼ਲਟ ਸ਼ੋ ਹੋ ਜਾਏਗਾ। ਚਲੋ ਵੀ, ਜੇਕਰ ਤੁਹਾਨੂੰ ਕੋਈ ਹੋਰ ਸਮੱਸਿਆ ਆ ਰਹੀ ਹੈ ਰਿਜ਼ਲਟ ਦੇਖਣ ਦੇ ਵਿੱਚ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਓ ਇਸ ਵੀਡੀਓ ਦੇ ਵਿੱਚ। ਮੈਂ ਤੁਹਾਨੂੰ ਸਾਹਮਣੇ ਲੈ ਚੱਲਦਾ ਵੀ ਆ ਤੁਹਾਡੇ ਸਾਹਮਣੇ ਇੱਕ ਇੰਟਰਫੇਸ ਇਸ ਤਰ੍ਹਾਂ, ਜਦੋਂ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਜਾਓਗੇ ਤੁਹਾਡੇ ਕੋਲੇ ਆਹ ਇੰਟਰਫੇਸ ਆਏਗਾ। ਦੇਖੋ, ਤੁਹਾਡੇ ਕੋਲੇ ਇਸ ਤਰ੍ਹਾਂ ਦਾ ਇਹ ਇੰਟਰਫੇਸ ਆਏਗਾ, ਠੀਕ ਹੈ। ਇੱਥੇ ਤੁਸੀਂ ਕੀ ਕਰਨਾ ਹੋਵੇਗਾ, ਆਪਣਾ ਰਜਿਸਟਰ ਮੋਬਾਈਲ ਨੰਬਰ ਭਰ ਦੋਗੇ। ਤੁਸੀਂ ਆਪਣਾ ਰਜਿਸਟਰ ਮੋਬਾਈਲ ਨੰਬਰ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਜਿਹੜਾ ਤੁਸੀਂ ਫਾਰਮ ਭਰਨ ਸਮੇਂ ਅਪਲਾਈ ਕੀਤਾ ਸੀ ਉਹ ਤੁਹਾਨੂੰ ਪਤਾ ਹੈ, ਪਰ ਤੁਸੀਂ ਆਹ ਪਾਸਵਰਡ ਤੁਹਾਨੂੰ ਨਹੀਂ ਪਤਾ, ਪਾਸਵਰਡ ਭੁੱਲ ਗਏ। ਹੁਣ ਪਾਸਵਰਡ ਦਾ ਕੀ ਸੋਲੂਸ਼ਨ ਹੈ, ਇਹਦਾ ਕੀ ਹੱਲ ਹੈ? ਇਹਦੇ ਵਾਸਤੇ ਤੁਸੀਂ ਕਰਨਾ, ਇੱਥੇ ਇੱਕ ਨੀਚੇ ਆਪਸ਼ਨ ਆ ਰਹੀ ਹੈ, ਆਪਸ਼ਨ ਆ ਰਹੀ ਹੈ ਫੋਰਗਟ। ਇਹ ਤੇ ਫੋਰਗਟ ਤੇ ਕਲਿੱਕ ਕਰ ਦੋਗੇ। ਜਦੋਂ ਇਹ ਤੇ ਕਲਿੱਕ ਕਰ ਦੋਗੇ, ਅੱਗੇ ਤੁਹਾਡੇ ਕੋਲੇ ਆਹ ਪੇਜ ਖੁੱਲ ਜਾਏਗਾ। ਜਦੋਂ ਹੀ ਤੁਸੀਂ ਫੋਰਗਟ ਦੀ ਆਪਸ਼ਨ ਤੇ ਕਲਿੱਕ ਕਰੋਗੇ, ਤੁਹਾਡੇ ਕੋਲੇ ਆਹ ਪੇਜ ਖੁੱਲ ਜਾਏਗਾ। ਇੱਥੇ ਦੁਬਾਰਾ ਤੋਂ ਫਿਰ ਤੁਸੀਂ ਆਪਣਾ ਨੰਬਰ ਭਰ ਦੋਗੇ, ਉਹੀ ਨੰਬਰ ਜਿਹੜਾ ਪਹਿਲਾਂ ਭਰਿਆ ਸੀ, ਦੁਬਾਰਾ ਤੋਂ ਨੰਬਰ ਭਰ ਦੋਗੇ। ਫਿਰ ਤੁਸੀਂ ਇਹ ਸੈਂਡ OTP ਤੇ ਕਲਿੱਕ ਕਰ ਦੋਗੇ। ਜਦੋਂ ਸੈਂਡ OTP ਤੇ ਕਲਿੱਕ ਕਰੋਗੇ, ਅਗਲਾ ਪੇਜ ਦੇਖੋ ਆਹ ਖੁੱਲ ਜਾਏਗਾ ਵੀ, ਅਗਲਾ ਪੇਜ ਆਹ ਖੁੱਲ ਜਾਏਗਾ, ਦੇਖੋ ਤੁਹਾਡੇ ਸਾਹਮਣੇ ਹੈਗਾ। ਫਿਰ ਤੁਸੀਂ ਤੁਹਾਡੇ ਫੋਨ ਤੇ ਜਦੋਂ ਤੁਸੀਂ ਸੈਂਡ OTP ਤੇ ਕਰ ਦੋਗੇ, ਤੁਹਾਡੇ ਫੋਨ ਤੇ ਇੱਕ OTP ਜਾਏਗਾ, ਉਹ OTP ਇੱਥੇ ਫਿਲ ਕਰ ਦੇਣਾ। ਇੱਥੇ ਫਿਲ ਕਰਨ ਤੋਂ ਬਾਅਦ ਤੁਸੀਂ ਵੈਰੀਫਾਈ ਤੇ ਇਹ ਤੇ ਕਲਿੱਕ ਕਰ ਦੇਣਾ। ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇੰਟਰਫੇਸ ਆਏਗਾ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਦਾ ਇੰਟਰਫੇਸ ਆਏਗਾ, ਉੱਪਰ ਤੁਹਾਡੇ ਲਿਖਿਆ ਆ ਜਾਊਗਾ, ਠੀਕ ਹੈ, ਓਕੇ। ਦੇਖੋ ਲਿਖਿਆ ਆਊਗਾ ਓਕੇ, ਓਕੇ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਵੈਰੀਫਾਈ OTP ਤੇ ਕਲਿੱਕ ਕਰੋਗੇ, ਉੱਪਰ ਆ ਜਾਊਗਾ OTP successfully verified, ਐਦਾਂ ਲਿਖਿਆ ਆ ਜਾਊਗਾ, ਤਾਂ ਦੁਬਾਰਾ ਓਕੇ ਕਰ ਦੋਗੇ। ਉਦੋਂ ਬਾਅਦ ਨੈਕਸਟ ਇੱਕ ਪੇਜ ਹੋਰ ਖੁੱਲ ਜਾਏਗਾ। ਨੈਕਸਟ ਤੁਹਾਡੇ ਕੋਲੇ ਆਹ ਵਾਲਾ ਪੇਜ ਖੁੱਲ ਜਾਏਗਾ। ਇੱਥੇ ਤੁਸੀਂ ਆਪਣਾ ਨਵਾਂ ਪਾਸਵਰਡ ਬਣਾ ਸਕਦੇ ਹੋ। ਪਾਸਵਰਡ ਬਣਾਉਣ ਦਾ ਸੌਖਾ ਤਰੀਕਾ ਇਹ ਹੈ, ਇੱਕ ਤਾਂ ਤੁਸੀਂ ਇੰਗਲਿਸ਼ ਦਾ ਮੰਨ ਲਓ ABC ਦਾ ਇੱਕ ਵੱਡਾ ਅੱਖਰ ਪਾਉਣਾ ਹੈ, ਮੰਨ ਲਓ ਮੈਂ ਇੱਕ ਐਗਜ਼ਾਮਪਲ ਦਿੰਦਾ, B ਪਾ ਲਈ, ਠੀਕ ਹੈ। ਉਦੋਂ ਬਾਅਦ ਸਾਰੇ ਛੋਟੇ ਪਾ ਸਕਦੇ ਹੋ, ਚਾਹੇ ਤੁਹਾਡਾ ਨਾਮ ਕੋਈ ਹੈ, ਪਹਿਲਾ ਅੱਖਰ ਵੱਡਾ ਪਾ ਲੈਣਾ, ਉਦੋਂ ਬਾਅਦ ਐਟ the rate ਵਿੱਚ ਲਾ ਕੇ, ਠੀਕ ਹੈ, ਉਦੋਂ 1 2 3 4 ਇਦਾਂ ਬਣਾ ਸਕਦੇ ਹੋ, ਠੀਕ ਹੈ। ਪਾਸਵਰਡ ਮੈਂ ਐਗਜ਼ਾਮਪਲ ਦੇ ਦਿੰਦਾ ਵੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ। ਮੰਨ ਲਓ ਮੈਂ ਆਪਣੇ ਅਕੋਰਡਿੰਗ ਦੱਸਦਾ, ਚਲੋ ਮੇਰਾ ਨਾਮ ਹੈਗਾ, ਠੀਕ ਹੈ, ਤੁਸੀਂ ਮੰਨ ਲਓ ਮੈਂ H ਵੱਡੀ ਪਾ ਲਈ, H ਪਾ ਕੇ ARJEET Harjeet ਇਦਾਂ ਲਿਖ ਲਿਆ। ਉਦੋਂ ਬਾਅਦ ਇੱਕ ਲਾ ਦਿਓ ਐਟ the rate, ਉਦੋਂ ਬਾਅਦ 1 2 3 4 ਜਿੰਨਾ ਮਰਜ਼ੀ ਲਿਖ ਸਕਦੇ ਹੋ, ਠੀਕ ਆ, ਆਪਣੇ ਅਕੋਰਡਿੰਗ ਪਾਸਵਰਡ ਬਣਾ ਸਕਦੇ ਹੋ। ਇਸ ਤਰ੍ਹਾਂ ਪਾਸਵਰਡ ਤੁਸੀਂ ਆਪਣੇ ਨਾਮ ਦਾ ਬਣਾ ਸਕਦੇ ਹੋ ਤੇ ਉਦੋਂ ਬਾਅਦ ਇੱਥੇ ਪ੍ਰੋਸੀਡ ਕਰ ਦੋਗੇ। ਪ੍ਰੋਸੀਡ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਪਾਸਵਰਡ ਨਿਊ ਬਣ ਜਾਊਗਾ। ਉਦੋਂ ਬਾਅਦ ਤੁਸੀਂ ਭਰ ਕੇ ਆਪਣਾ ਰਿਜ਼ਲਟ ਦੇਖ ਸਕਦੇ ਹੋ, ਠੀਕ ਹੈ ਜੀ। ਫਿਰ ਵੀ ਰਿਜ਼ਲਟ ਦੇਖਣ 'ਚ ਕੋਈ ਹੋਰ ਮੁਸ਼ਕਲ ਆ ਰਹੀ ਹੈ ਤਾਂ ਇੱਕ ਹੋਰ ਚੀਜ਼ ਹੈ, ਜੇ ਪੋਰਟਲ ਨਹੀਂ ਖੁੱਲ ਰਿਹਾ ਤਾਂ ਰੀਫਰੈਸ਼ ਕਰੋ, ਪੋਰਟਲ ਦੁਬਾਰਾ ਖੁੱਲ ਜਾਏਗਾ। ਸੋ ਧੰਨਵਾਦ, ਇਹ ਜਾਣਕਾਰੀ ਸੀ ਵੀ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਜਲਦੀ ਆਪਾਂ Pstet 2025 ਵਾਸਤੇ ਨਵੀਆਂ ਕਲਾਸਾਂ ਲੈ ਕੇ ਆ ਰਹੇ ਹਾਂ, ਤਾਂ ਉਹਨਾਂ ਵਾਸਤੇ ਹੁਣੇ ਫੋਲੋ ਕਰ ਲਓ, ਠੀਕ ਹੈ। ਤਾਂ thank you we.